ਗ੍ਰਨੇਡ ਹਮਲਾ, ਗ੍ਰਨੇਡ ਹਮਲਾ, ਗ੍ਰਨੇਡ ਹਮਲਾ! ਕੀ ਪੰਜਾਬ 'ਚ ਹੋ ਗਿਆ ਇੱਕ ਹੋਰ ਗ੍ਰਨੇਡ ਹਮਲਾ? Happy ਪਾਸੀਆਂ ਦੀ ਅਮਰੀਕਾ 'ਚ ਗ੍ਰਿਫਤਾਰੀ ਤੋਂ ਬਾਅਦ ਇੱਕ ਵਾਰ ਫੇਰ ਪੰਜਾਬ 'ਚ ਗ੍ਰਨੇਡ ਹਮਲੇ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਤੱਥ ਕਿੰਨੇ ਸੱਚੇ ਨੇ, ਕਿੰਨੇ ਝੂਠੇ, ਇਸ ਦਾ ਖੁਲਾਸਾ ਤਾਂ ਨਹੀਂ ਹੋਇਆ ਹੈ, ਪਰ Happy ਪਾਸੀਆਂ ਦੀ ਗ੍ਰਿਫਤਾਰੀ ਦੀ ਅਧਿਕਾਰਿਕ ਜਾਣਕਾਰੀ ਆਉਣ ਤੋਂ ਬਾਅਦ jeevan fouji ਦੇ ਵੱਲੋਂ ਇੱਕ ਜਾਣਕਾਰੀ ਸੋਸ਼ਲ ਮੀਡੀਆ ਤੇ ਜਨਤਕ ਕੀਤੀ ਗਈ ਹੈ। ਇਹ 'ਚ ਕਿਹਾ ਗਿਆ ਹੈ ਕਿ ਅਜਨਾਲੇ ਥਾਣੇ ਦੇ ਵਿੱਚ ਸੁੱਟਿਆ ਗਿਆ ਏ ਗ੍ਰਨੇਡ। ਕੁਝ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ। ਇਸ ਹਮਲੇ ਦੀ ਜਾਣਕਾਰੀ ਜਨਤਕ ਹੋਣ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਟੇਟਸ ਪਾਇਆ ਤੇ ਉਹਨਾਂ ਨੇ ਕਿਹਾ ਵਾ ਕਿ ਪੰਜਾਬ ਪੁਲਿਸ ਦੱਸੇ ਕਿ ਗ੍ਰਨੇਡ ਫਟਿਆ ਹੈ ਜਾਂ ਫਿਰ ਕੋਈ ਟਾਇਰ ਫਟਿਆ ਹੈ। ਉਹਨਾਂ ਨੇ jeevan fouji ਦੀ ਉਸ ਪੋਸਟ ਨੂੰ ਵੀ ਰੀਟੈਗ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਉਸ ਪੋਸਟ ਨੂੰ ਪਾ ਕੇ ਜ਼ਿਕਰ ਕੀਤਾ ਹੈ ਕਿ ਇਹ ਅਜਨਾਲੇ ਥਾਣੇ ਦੇ ਵਿੱਚ ਕੀ ਹੋਇਆ ਹੈ। ਉਹਨਾਂ ਨੇ ਉਹ ਤਸਵੀਰਾਂ ਵੀ ਪਾਈਆਂ ਨੇ ਜੋ ਵਾਇਰਲ ਕੀਤੀਆਂ ਗਈਆਂ ਨੇ ਔਰ ਮਜੀਠੀਆ ਨੇ ਜਵਾਬ ਮੰਗਿਆ ਕਿ ਭਾਈ ਦੱਸਿਆ ਜਾਵੇ ਕਿ ਬਲਾਸਟ ਹੋਇਆ ਹੈ ਕਿ ਨਹੀਂ ਹੋਇਆ ਜਾਂ ਜੋ ਵੀ ਹੋਇਆ ਉਸ ਦੇ ਤੱਥ ਸਾਹਮਣੇ ਲਿਆਂਦੇ ਜਾਣ। ਹਾਲਾਂਕਿ ਅਸੀਂ ਦੱਸ ਦਈਏ, jeevan fouji ਨੇ ਇਹ ਪੋਸਟ ਪਾ ਕੇ ਇਹ ਦਾਅਵਾ ਕੀਤਾ ਹੈ, ਪਰ ਇਸ ਨਾਲ ਜੁੜੇ ਸਹੀ ਤੱਥ ਹਜੇ ਤੱਕ ਸਾਹਮਣੇ ਨਹੀਂ ਆਏ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ Happy ਪਾਸੀਆਂ, ਜੋ ਕਿ ਪੰਜਾਬ ਚੋਂ ਡੋਂਕੀ ਲਾ ਕੇ ਫਰਾਰ ਹੋ ਗਿਆ ਸੀ, ਪਹੁੰਚ ਗਿਆ ਸੀ ਅਮਰੀਕਾ। ਉਸ ਨੂੰ ਉੱਥੇ ਆਈਸ ਤੇ FBI ਨੇ ਗ੍ਰਿਫਤਾਰ ਕਰ ਲਿਆ ਤੇ ਇਸ ਦੀ ਜਾਣਕਾਰੀ ਜਨਤਕ ਕਰ ਦਿੱਤੀ ਹੈ। ਤੇ ਜਿਉਂ ਹੀ Happy ਪਾਸੀਆਂ ਦੀ ਗ੍ਰਿਫਤਾਰੀ ਦੀ ਜਾਣਕਾਰੀ ਜਨਤਕ ਹੋਈ ਤੇ ਇਸ ਤੋਂ ਬਾਅਦ ਇੰਡੀਆ ਦੀਆਂ ਸੁਰੱਖਿਆ ਏਜੰਸੀਆਂ ਵੀ ਮੁਸਤੈਦ ਹੋ ਗਈਆਂ, ਕਿਉਂਕਿ ਪੰਜਾਬ 'ਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ ਔਰ ਇਹਨਾਂ ਹਮਲਿਆਂ ਦੇ ਵਿੱਚ ਜ਼ਿਕਰ ਹੁੰਦਾ ਹੈ ਕਿ ਇਸ ਹਮਲੇ ਨੂੰ ਕਰਵਾਉਣ ਦੇ ਪਿੱਛੇ Happy ਪਾਸੀਆਂ ਦਾ ਹੱਥ ਹੈ। ਸੋ ਇਸੇ ਕਰਕੇ Happy ਪਾਸੀਆਂ ਇਸ ਵੇਲੇ ਪੰਜਾਬ ਪੁਲਿਸ ਦਾ ਵੀ ਮੋਸਟ ਵਾਂਟਡ ਸੀ ਔਰ ਜਿਸ ਤਰੀਕੇ ਦੇ ਨਾਲ ਅਮਰੀਕਾ ਤੋਂ ਉਸ ਦੀ ਗ੍ਰਿਫਤਾਰੀ ਦੀ ਖਬਰ ਆਈ ਹੈ, ਇਸ ਤੋਂ ਬਾਅਦ ਪੰਜਾਬ 'ਚ ਇੱਕ ਵਾਰ ਫੇਰ jeevan fouji ਨੇ ਗ੍ਰਨੇਡ ਹਮਲੇ ਦੀ ਜ਼ਿੰਮੇਵਾਰੀ ਲੈ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਹਜੇ ਵੀ ਨਹੀਂ ਟਲ ਰਹੇ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਹਮਲਾ ਹੋਇਆ ਹੈ, ਉਸ ਦੇ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਅਜਨਾਲੇ ਥਾਣੇ 'ਚ ਹਮਲਾ ਹੋਇਆ ਹੈ, ਪਰ ਇਹ ਸਹੀ ਖਬਰ ਹੈ ਜਾਂ ਗਲਤ, ਇਸ ਦਾ ਖੁਲਾਸਾ ਤਾਂ ਪੁਲਿਸ ਹੀ ਕਰੇਗੀ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਪੰਜਾਬ 'ਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ। ਥਾਣਿਆਂ 'ਚ ਗ੍ਰਨੇਡ ਹਮਲੇ ਹੋਣਾ ਕੋਈ ਨਵੀਂ ਗੱਲ ਨਹੀਂ ਹੈ, ਕਿਉਂਕਿ ਲਗਾਤਾਰ ਇੰਨੇ ਗ੍ਰਨੇਡ ਹਮਲੇ ਹੋ ਚੁੱਕੇ ਨੇ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਹੁਣ ਗ੍ਰਨੇਡ ਹਮਲੇ ਹੀ ਚਰਚਾ ਬਣ ਚੁੱਕੇ ਨੇ, ਕਿਉਂਕਿ ਕੁਝ ਦਿਨ ਪਹਿਲਾਂ ਮਨੋਰੰਜਨ ਕਾਲੀਆ ਦੇ ਘਰੇ ਵੀ ਗ੍ਰਨੇਡ ਹਮਲਾ ਹੋਇਆ ਸੀ। ਹੁਣ ਵੇਖਣਾ ਹੋਏਗਾ ਕਿ ਅਜਨਾਲੇ ਦੀ ਇਸ ਪੋਸਟ ਦੀ ਕੀ ਪੁਸ਼ਟੀ ਕਰਦੀ ਹੈ police. Bureau report, DAINIKMAIL PUNJABI TV।